ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਪਿਆਰੀ ਹਰ ਸੰਗਤ ਜੀ, ਬਹੁਤ ਬਹੁਤ ਵਧਾਈਆਂ ਬੰਡਾਲਾ ਹਰ ਸੰਗਤ ਨੂੰ, ਜਿਨ੍ਹਾਂ ਦੇ ਗ੍ਰਹਿ ਵਿੱਚ ਅੱਜ ਮਹਾਰਾਜ ਜੀ ਤੇ ਮਹਾਰਾਜ ਦੀਆਂ ਸੰਗਤਾਂ ਆਣ ਕੇ ਚਰਨ ਪਾਏ ਹਨ। ਬਹੁਤ ਭਾਗਾਂ ਵਾਲੀ ਧਰਤੀ ਹੈ, ਬਹੁਤ ਲਿਖਤਾਂ ਇੱਥੋਂ ਦੀਆਂ। ਟਾਈਮ ਮੈਨੂੰ ਮਿਲਿਆ 2-3 ਮਿੰਟ, ਕਾਪੀ ਫੜੀ ਸੀ ਮੈਂ, ਆਂਦਾ ਥੋੜਾ ਟਾਈਮ ਲੈਣਾ ਤੇ ਕੁਝ ਬੋਲਦੇ। ਜੇ ਕੋਈ ਪੁੱਛੇ ਆਪਣੇ ਬਾਪ ਦੀ ਕੋਈ ਗੱਲ ਸੁਣਾ, ਤੇ ਬਾਪ ਦੀ ਗੱਲ ਕੀ ਸੁਣਾ ਸਕਦਾ ਬੱਚਾ? ਪਿਤਾ ਦਾ ਜਨਮ ਕੀ ਜਾਣੇ ਪੂਤ। ਮੇਰੇ ਵੀਰੋ, ਮੈਂ ਵੇਖੇ ਮੇਰੇ ਵੀਰ ਮਨਜੀਤ ਸਿੰਘ ਜੈ ਜੰਮੂ ਤੋਂ, ਇਹਨਾਂ ਵੀਰਾਂ ਨੂੰ ਟਾਈਮ ਦੇਣਾ। ਮੈਂ ਟਾਈਮ ਲੈਣ ਵਾਸਤੇ ਨਹੀਂ ਉੱਠਿਆ। ਜਦੋਂ ਪਰਮੇਸ਼ਰ ਆਪਣੇ ਬੱਚੇ ਦੀ ਪਿੱਠ ਤੇ ਹੱਥ ਰੱਖਦਾ, ਉਹਨੂੰ ਇਹ ਮਾਣ ਹੁੰਦਾ ਕਿ ਮੇਰੇ ਬਾਪ ਨੇ ਮੇਰੀ ਪਿੱਠ ਤੇ ਹੱਥ ਰੱਖਿਆ। ਤੇ ਜ਼ਿਆਦਾ ਬੋਲੇ ਜਾਂ ਨਾ ਬੋਲੇ, ਉਹਦੇ ਵਾਸਤੇ ਬੇਨਤੀ ਕਰਦਾ, ਜਨ ਭਗਤ ਕਹੇ, ਮੈਂ ਇੱਕੋ ਵਾਰ ਕਿਹਾ ਤੂੰ ਮੇਰਾ ਬਾਪ।
ਜਿਹੜਾ ਆਪਾਂ ਬੋਲਦੇ tu mera mein tera, ਇਹਦਾ ਅਰਥ ਵੇਖਣਾ ਤੁਸੀਂ ਨਾਲ ਮਿਲਦਾ ਜੁਲਦਾ। ਜਨ ਭਗਤ ਕਹੇ ਮੈਂ ਇੱਕੋ ਵਾਰ ਕਿਹਾ ਤੂੰ ਮੇਰਾ ਬਾਪ, ਪਿਤਾ ਪੂਤ ਨਾ ਹੋਏ ਜੁਦਾਈਆ, ਪਿਤਾ ਪੂਤ ਨਾ ਹੋਏ ਜੁਦਾਈਆ, ਤੇਰੀ ਧਾਰੋਂ ਤੇਰੀ ਉਪਜੀ ਸਾਖ, ਤੁਧ ਬਿਨ ਸਨਾਖਤ ਕਰਨ ਕੋਈ ਨਾ ਪਾਈਆ, ਜੋਤੀ ਜੋਤ ਸਰੂਪ ਆਪ ਆਪਣੀ ਕਿਰਪਾ ਕਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੋਵੇਂ ਜੋੜ ਪਿਆ ਸ਼ਰਨਾਈ ਆ। ਜਿਨ੍ਹਾਂ ਨੇ ਉਹ ਖੇਡ ਵੇਖੀ ਆ ਉਹਨਾਂ ਨੇ ਕੀ ਬੋਲਣਾ। ਜਿਹਨਾਂ ਮੇਰੇ ਵੀਰਾਂ ਨੇ ਉਹ ਖੇਡ ਵੇਖੀ ਆ, ਉਹ ਸਮਾਂ ਵੇਖਿਆ, ਇਹ ਉਹਨਾਂ ਨੂੰ ਪਤਾ, ਜਿਹਨਾਂ ਨੂੰ ਜਿੰਨਾ ਜਿੰਨਾ ਰੰਗ ਮਿਲਿਆ ਸੀ ਉਹਨਾਂ ਨੂੰ ਪਤਾ। ਜਦੋਂ ਪਰਮੇਸ਼ਰ ਨੇ ਸਿੰਘਾਸਨ ਤੇ ਬੈਠ ਕੇ ਕਿਹਾ ਸੀ, ਆਪਾਂ ਭੁੱਲ ਜਾਈਏ ਤੇ ਗੱਲ ਵੱਖਰੀ ਆ। ਪਰਮੇਸ਼ਰ ਨੇ ਕਿਹਾ ਸੀ ਕਿੰਨੇ ਰੌਣਕਾਂ ਕਰਦੇ ਆ, ਕਿੰਨੇ ਸਮੇਂ ਆਉਂਦੇ ਆ। ਜਿਹੜਾ ਸਮਾਂ ਉਹ ਸੀ, ਸੀਸ ਤੇ ਤਾਜ ਤੇ ਚਰਨਾਂ ਦੇ ਚੌਰ ਤੇ ਪੰਜ ਲਿਖਾਰੀ ਲੇਖ ਲਿਖਣ ਵਾਲੇ ਤੇ ਸੰਗਤਾਂ, ਕੋਈ ਇੱਧਰ ਉੱਧਰ ਮੂੰਹ ਨਹੀਂ ਕਰ ਸਕਦਾ, ਨਜ਼ਰਾਂ ਪਰਮੇਸ਼ਰ ਦੇ ਚਰਨਾਂ ਵਿੱਚ ਹੁੰਦੀਆਂ ਸੀ। ਜੇ ਕੋਈ ਪੁਰਾਣਾ ਗੁਰਸਿੱਖ ਹੈ ਤੇ ਦੱਸੀ। ਮੇਰੇ ਸਤਿਗੁਰੂ ਨੇ ਕਿਹਾ ਸੀ 26 ਪੋਹ ਦੀ ਰਾਤ 10:30 ਵਜੇ ਕਮਰ ਕੱਸਾ ਕਰਾਇਆ ਅਮਰਜੀਤ ਨੂੰ। ਅਮਰਜੀਤ ਉੱਠ ਵੇਖ ਚਾਰੇ ਕੂੰਟਾਂ ਮੇਰੇ ਭਗਤਾਂ ਦੀ ਸ਼ਕਲ। ਕਿਹਨੇ ਕਿਹਾ? ਪਰਮੇਸ਼ਰ ਨੇ। ਅਮਰਜੀਤ ਉੱਠ ਵੇਖ ਚਾਰੇ ਕੂੰਟਾਂ ਮੇਰੇ ਭਗਤਾਂ ਦੀ ਸ਼ਕਲ। ਉਹ ਨਾ ਮੈਂ ਬਦਲਾਂ ਤੇ ਨਾ ਮੇਰੇ ਭਗਤ ਜਾਣ ਨਾ ਪਰਮੇਸ਼ਰ ਬਦਲਦਾ ਤੇ ਨਾ ਹੀ ਉਹਦੇ ਭਗਤ ਬਦਲਦੇ।
ਬਦਲ। ਵਾਹ ਵਾਹ।
ਅੱਜ ਬਾਣੀ ਪੜ੍ਹਦੇ ਹਾਂ, ਇਹ ਲਫ਼ਜ਼ ਜਿਹੜੇ ਮੈਂ ਸਤਿਗੁਰੂ ਦੇ ਚਰਨਾਂ ਰਸਨਾ ਚੋਂ ਜੋ ਨਿਕਲੇ ਆ, ਇਹ ਮੈਂ ਆਪ ਵੇਖੇ ਆ, ਮੈਂ ਉਹ ਗੱਲ ਦੱਸਦਾ। ਦੂਸਰਾ ਬਚਨ ਪਿਤਾ ਜੀ ਨੇ ਬੋਲਿਆ, 26 ਪੋਹ ਦੀ ਰਾਤ ਜਦੋਂ ਬਾਪ ਸਾਹਮਣੇ ਬੈਠਾ ਹੋਵੇ, ਉਹ ਜਦੋਂ ਲੋਰੀਆਂ ਦਿੰਦਾ ਹੋਵੇ ਤੇ ਫਿਰ ਉਹ ਸਮੇਂ ਦੀ ਗੱਲ ਨਹੀਂ ਭੁੱਲਦੀ। ਇਹੋ ਜਿਹੇ ਵੇਲੇ ਵਕਤ ਨਹੀਂ ਆਉਂਦੇ ਰੋਜ਼। ਕਿਹੜੇ ਵੇਲੇ? ਉਹ 26 ਪੋਹ ਦੀਆਂ ਰਾਤਾਂ, 17 ਹਾੜ ਦੀਆਂ ਰਾਤਾਂ, ਜਿਨ੍ਹਾਂ ਨੇ ਵੇਖੀਆਂ ਜਾ ਕੇ। ਇਹ ਨਹੀਂ ਵੀ 10 ਬੰਦੇ ਇੱਥੇ ਬੈਠੇ, 20 ਥੱਲੇ ਏਸੀ 'ਚ ਬੈਠੇ, ਇਸ ਤਰ੍ਹਾਂ ਨਹੀਂ ਸੀ ਹੁੰਦਾ। ਪੱਖਿਆਂ ਦੀ ਝੱਲਾ ਮਾਰਦੇ ਸੀ, ਕੋਈ ਬਿਜਲੀ ਬੱਤੀ, ਕੋਈ ਪੱਖਾ ਨਹੀਂ ਸੀ ਹੁੰਦਾ।
ਮੇਰੀ ਉਮਰ 74 ਸਾਲ ਦੀ ਆ। ਸੱਚੇ ਪਿਤਾ ਤਰਸ ਕਰੇ, ਪੱਖੇ ਦੀਆਂ ਝੱਲਾਂ ਮਾਰੀਆਂ ਤੇ 14-14 ਮਿੰਟ ਦਾਸ ਨੇ ਚੌਰ ਕੀਤਾ ਪਰਮੇਸ਼ਰ ਨੂੰ। ਉਹ ਵੀ ਲਿਖਤ ਦੇ ਵਿੱਚ ਆਇਆ ਹੈ, ਲਾਲ ਪੱਗਾਂ ਬਣਾ ਕੇ। ਮੇਰੇ ਸਤਿਗੁਰ ਨੇ ਕਿਹਾ, ਇਹੋ ਜਿਹੇ ਵੇਲੇ ਵਕਤ ਨਹੀਂ ਆਉਂਦੇ ਰੋਜ਼। ਕਿਹੜੇ ਵੇਲੇ ਜਿੱਦਣ ਉਹ ਵੇਲਾ ਸੀ। 994 ਕੌੜੀ ਜੁਗ ਪਛਤਾਓਗੇ, ਇਹੋ ਜਿਹੀ ਨਹੀਂ ਲੱਭਣੀ ਮੌਜ, ਉਹ ਸਨਮੁਖ ਬੈਠੇ ਨਾ ਦਰਸ਼ਨ ਪਾਓਗੇ। ਇਹੋ ਜਿਹੀ ਨਹੀਂ ਲੱਭਣੀ ਮੌਜ, ਸਨਮੁਖ ਬੈਠੇ ਨਾ ਦਰਸ਼ਨ ਪਾਓਗੇ। ਜੇ ਬਾਪ ਦੇ ਹੁੰਦਿਆਂ ਪੁੱਤ ਬੈਠਾ ਨਾ ਵਿੱਚ ਗੋਦ, ਤੇ ਮਗਰੋਂ ਚਾਚਾ ਕਿਹੜਾ ਕੰਧਿਆਂ ਉੱਤੇ ਲਵੇ ਬਿਠਾਏਗਾ। ਮੇਰੇ ਵੀਰੋ, ਮੈਂ ਬਾਣੀ ਅਜੇ ਤੱਕ ਨਹੀਂ ਪੜ੍ਹੀ। ਮੈਂ 18ਵਾਂ ਗ੍ਰੰਥ ਪੜ੍ਹਿਆ ਸੀ ਇੱਕ ਵਾਰ। ਉਹਦੀ ਵਡਿਆਈ ਬੜੀ ਆਈ ਬਾਪੂ ਗੁਰਮੁਖ ਸਿੰਘ, ਬਾਪੂ ਜੀ ਗੁਰਲਖਾਰੀ ਗੁਰਮੁਖ ਸਿੰਘ ਜੀ ਦੀ, ਡਾਕਟਰ ਪਾਲ ਸਿੰਘ ਜੀ ਦੀ, ਮਹਾਰਾਜ ਜੀ ਤੋਂ ਹਾਜ਼ਰ ਸੀ, ਸ਼ਹੀਦ ਕਰਕੇ ਅੱਜ ਵੀ ਹਾਜ਼ਰ ਹਨ। ਬਾਣੀ ਪੜ੍ਹਦਿਆਂ ਪੜ੍ਹਦਿਆਂ ਮੈਨੂੰ ਬਹੁਤ ਵੈਰਾਗ ਆ ਗਿਆ। ਪਿਤਾ ਜੀ, ਇਹ ਜਿਹੜੇ ਵੱਡੇ ਲੇਖ ਨਾ ਭਗਤਾਂ ਦੇ, 2:30 ਵਜੇ ਮਹਾਰਾਜ ਠਾਲਦੇ ਸੀ, 18ਵਾਂ ਗ੍ਰੰਥ ਪੜ੍ਹਿਆ ਤੇ ਮੈਂ ਪੜ੍ਹਦਿਆਂ ਪੜ੍ਹਦਿਆਂ ਵੈਰਾਗ ਕੀਤਾ, ਸੱਚੇ ਪਾਤਸ਼ਾਹ, ਮੇਰਾ ਪਿਛਲਾ ਜਨਮ ਦੱਸ ਦਿਓ, ਮੇਰਾ ਜਨਮ ਪਿਛਲਾ ਕੀ ਹੈ? ਪਿਤਾ ਜੀ ਨੇ ਉਸੇ ਰਾਤ ਹੀ ਦੱਸ ਦਿੱਤਾ ਜੀ, ਅਗਲੀ ਰਾਤ ਆਉਣੀ ਸੀ, 2:30 ਵਜੇ ਰਾਤ ਉੱਠਦਾ, ਜਿਹੜਾ ਅਗਲਾ ਦਿਨ ਸੀ। ਮਹਾਰਾਜ ਨੇ ਕਿਹਾ, ਪੰਜਵੀਂ ਪਾਤਸ਼ਾਹੀ ਸ੍ਰੀ ਗੁਰੂ ਅਰਜਨ ਦੇਵ ਦੇ ਟਾਈਮ ਤੇ ਤੇਰਾ ਜਨਮ ਸੀ। ਤੇ ਮੈਨੂੰ ਇਹ ਨਹੀਂ ਪਤਾ ਕਿ ਪੰਜਵੀਂ ਪਾਤਸ਼ਾਹੀ ਸ੍ਰੀ ਗੁਰੂ ਅਰਜਨ ਦੇਵ ਸੀ। ਮੈਨੂੰ ਇਹ ਵੀ ਨਹੀਂ ਪਤਾ, ਇੰਨਾ ਭੋਲਾ ਤੇ ਇੰਨਾ ਅਨਪੜ੍ਹ ਬੰਦਾ ਸੀ ਮੈਂ। ਜਦੋਂ ਮਹਾਰਾਜ ਨੇ ਕਹਿ ਦਿੱਤਾ ਵੀ ਤੇਰਾ ਜਨਮ ਪਿਛਲਾ ਪੰਜਵੀਂ ਪਾਤਸ਼ਾਹੀ ਸ੍ਰੀ ਗੁਰੂ ਅਰਜਨ ਦੇਵ ਦੇ ਨਾਲ ਹੈ, ਤੇ ਮੈਨੂੰ ਨਹੀਂ ਸੀ ਪਤਾ ਵੀ ਪੰਜਵੀਂ ਪਾਤਸ਼ਾਹੀ ਅਰਜਨ ਦੇਵ ਹੈ ਗੁਰੂ ਜੀ। ਮੈਂ ਬਾਹਰ ਨੂੰ ਨਿਕਲਿਆ, 2:30 ਵਜੇ ਬਾਹਰ ਗਿਆ ਤੇ ਕਸ਼ਮੀਰ ਸਿੰਘ ਦਾ ਚੱਕੀ ਵਾਲਾ ਇਹ ਨਹਾਉਣ ਡਿਆ। ਮੈਂ ਕਿਹਾ, ਪੰਜਵੀਂ ਪਾਤਸ਼ਾਹੀ ਜਿਹੜੀ ਆ ਉਹਦਾ ਨਾਂ ਕੀ? ਕਹਿੰਦੇ ਸ੍ਰੀ ਗੁਰੂ ਅਰਜਨ ਦੇਵ ਜੀ। ਮੈਂ ਉਹਨੇ ਸਾਬਣ ਲਾਇਆ, ਸਾਬਣ ਸਣੇ ਜੱਫੀ ਪਾ ਲਈ ਉਹਨੇ। ਮੇਰੇ ਵੀਰੋ, ਇਹ ਸਿੱਖਿਆ ਨਹੀਂ ਦੇਣੀ ਪੈਂਦੀ। satgur kirpa ਕਰੇ, ਤਰਸ ਕਰੇ, ਮਹਾਰਾਜ ਮਿਹਰ ਕਰੇ। ਜਦੋਂ ਇਹ ਗੱਲ ਉਹਨੇ ਕਹਿ ਦਿੱਤੀ ਆ, ਦਿਨੇ ਚੱਲਦਿਆਂ, ਦਿਨੇ ਜਾਗਦਿਆਂ, ਰਾਤੀ ਸੁੱਤਿਆਂ ਤੁਹਾਡੇ ਖੜਾ ਰਵੇ ਸਿਰਹਾਣੇ, ਉਹ ਬਦਲ ਜੂ ਗੱਲ? ਇਹ ਕਦੀ ਨਹੀਂ ਬਦਲੂ।
ਨਾ।
ਦਿਨੇ ਜਾਗਦਿਆਂ, ਰਾਤੀ ਸੁੱਤਿਆਂ ਤੁਹਾਡੇ ਖੜਾ ਰਵੇ ਸਿਰਹਾਣੇ। ਜਿਹਦੇ ਖੜਾ ਰਹਿੰਦਾ ਉਹਨੂੰ ਵਿਸ਼ਵਾਸ ਹੁੰਦਾ ਮੇਰੇ ਨਾਲ ਖੜਾ ਵਾ। ਤੇ ਵਿਸ਼ਵਾਸ ਰੱਖਿਓ, ਸਾਨੂੰ ਪਰਮੇਸ਼ਰ ਮਿਲਿਆ ਜੇ, ਪਰਮੇਸ਼ਰ ਕਰਕੇ ਮੰਨਣਾ ਵਾ। ਸਤਿਗੁਰੂ ਪਾਉਣਾ, ਸਤਿਗੁਰੂ ਪਾਉਣਾ ਨਹੀਂ ਕੋਈ ਬੱਚਿਆਂ ਵਾਲੀ ਖੇਡ। ਮੇਰੇ ਵੀਰੋ, ਸਤਿਗੁਰੂ ਪਾਉਣਾ ਨਹੀਂ ਕੋਈ ਬੱਚਿਆਂ ਵਾਲੀ ਖੇਡ। ਜੇ ਤਨ ਮਨ ਧਨ ਕਰ ਦਈਏ ਉਹਦੇ ਭੇਟ, ਫਿਰ ਲੈ ਲਿਓ ਉਸ ਦੇਸ਼ ਜਿੱਥੇ ਜੰਮਣ ਤੇ ਮਰਨ ਦੀ ਲੋੜ ਰਹੇ ਨਾ ਰਾਈਆ।
ਵਾਹ ਵਾਹ।
ਮੇਰਾ ਸਮਾਂ ਸਮਾਪਤ ਹੋ ਗਿਆ, ਮੇਰੇ ਵੀਰ ਜੀ ਖੜੇ ਹੋ ਗਏ ਆ, ਮੈਨੂੰ ਮਾਫ ਕਰਨਾ। ਮੈਂ ਅਨਪੜ੍ਹ ਹਾਂ, ਇੰਨਾ ਨਹੀਂ ਪੜ੍ਹਿਆ ਲਿਖਿਆ, ਪਰ ਪਰਮੇਸ਼ਰ ਨੇ ਜੋ ਪੜ੍ਹਾਈ ਕਰਾ ਦਿੱਤੀ ਆ, ਇੰਨੀ ਹੀ ਬਹੁਤ ਹੈ। ਮੈਨੂੰ ਰੱਬ ਮਿਲਿਆ ਹੈ, ਮੈਨੂੰ ਪਰਮੇਸ਼ਰ ਮਿਲਿਆ ਹੈ। ਜਿਨ੍ਹਾਂ ਨੂੰ ਮੇਰੇ ਉੱਤੇ ਮਾਣ, ਰੱਬ ਨੇ ਕਿਹਾ, ਜਿਨ੍ਹਾਂ ਨੂੰ ਮੇਰੇ ਉੱਤੇ ਮਾਣ, ਮੈਂ ਉਹਨਾਂ ਦਾ ਪਿਤਾ।
ਸੋ ਹੰਮਾ
ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਸੋ
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ
ਭਗਵਾਨ
ਦੀ ਜੈ।
ਸੋ
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ
ਭਗਵਾਨ
ਦੀ ਜੈ।
ਸੋ ਮਹਾਰਾਜ
ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।